ADGP rank ਦੇ ਅਧਿਕਾਰੀ ਦਾ, ਢਿੱਲੋਂ ਸਾਹਿਬ, ਜਿਨ੍ਹਾਂ ਕੋਲ ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਸੀ, ਕਹਿੰਦੇ ਮਹੀਨਾ ਕੁ ਰਹਿ ਗਿਆ ਉਹਨਾਂ ਦੇ ਸੇਵਾ ਮੁਕਤੀ ਦਾ, ਪਰ ਉਹ ਪਿੰਜਰੇ ਚੋਂ ਬਾਹਰ ਆਏ ਆ। ਹੁਣ ਪਿੰਜਰੇ ਦਾ ਪਤਾ ਨਹੀਂ ਲੱਗਿਆ ਕਿ ਪਿੰਜਰਾ ਕਦੋਂ ਤੋਂ ਬਣਿਆ ਸੀ, ਉਹ ਕਦੋਂ ਕੈਦ ਹੋਏ ਪਿੰਜਰੇ 'ਚ।
ਦੇਖੋ, ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਅਫਸਰ ਅੱਜ ਕੱਲ੍ਹ ਨਾ ਜਿਹੜੇ ਉਹ ਚੀਚੀ ਨੂੰ ਖੂਨ ਲਾ ਕੇ ਨਾ ਤੇ ਸ਼ਹੀਦ ਹੋ ਰਹੇ ਨੇ। ਇੱਕ ਤੇ ਵਰਦੀ ਵੈਸੇ ਗਲੈਮਰ ਆ, ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹ ਆਪਣੇ ਆਪ 'ਚ ਇੱਕ ਹੀਰੋ। ਹੁਣ ਤੇ ਪੁਲਿਸ ਵਾਲੀਆਂ ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਸਾਰੀ ਰੀਲਾਂ ਬਣਾਉਣ ਤੇ ਲੱਗੇ ਹੈਗੇ ਨੇ। ਇਹ ਗਲੈਮਰ ਬੜਾ, ਇਹ ਜਿਹੜਾ ਚਸਕਾ ਹੈਗਾ ਨਾ, ਇੱਕ ਦਿਨ ਦਾ ਚਸਕਾ ਬੰਦੇ ਨੂੰ ਮਰਵਾ ਦਿੰਦਾ ਹੈਗਾ। ਹੁਣ GS Dhillon Sahib ADGP law and order 1990 ਦੇ ਵਿੱਚ ਉਹ ਮੇਰੇ ਖਿਆਲ DSP ਭਰਤੀ ਹੋਏ ਨੇ, 31 ਮਈ 2024 ਨੂੰ ਅਗਲੇ ਮਹੀਨੇ ਰਿਟਾਇਰ ਹੋ ਰਹੇ ਨੇ। ਮਤਲਬ ਤੁਸੀਂ 1990 ਤੋਂ ਲੈ ਕੇ ਹੁਣ ਤੱਕ ਕਿੰਨੇ ਸਾਲ ਦੀ ਸਰਵਿਸ ਕਰ ਲਈ ਆ ਤੇ ਤੁਸੀਂ ਹੁਣ ਪਿੰਜਰੇ ਚੋਂ ਆਜ਼ਾਦ ਹੋਏ ਨਾ। ਮਤਲਬ ਜਿਸ ਦੀ ਤੁਸੀਂ ਰੁਤਬਾ ਸ਼ੇਰ ਲਾ ਕੇ ਘੁੰਮਦੇ ਰਹੇ ਹੋ ਤੇ ਹੁਣ ਤੁਸੀਂ ਉਹਨੂੰ ਮਾੜਾ ਕਹਿਣ ਲੱਗ ਪਏ ਹੈਗੇ ਨੇ। ਰੋਟੀ ਤੁਸੀਂ ਰੋਜੀ ਰੋਟੀ ਉੱਤੇ ਖਾਧੀ, ਤੁਹਾਡਾ ਟੌਰ ਸੀ। ਤੇ ਇਹ ਮੈਨੂੰ ਲੱਗਦਾ ਕਿ ਪਤਾ ਨਹੀਂ GS Dhillon ਸਾਹਿਬ ਨੂੰ ਕੀ ਕਹਿਣ ਦੀ ਲੋੜ ਪੈ ਗਈ ਵੀ ਜਾਂ ਤੇ ਜੇ ਵਾਕਈ ਤੁਸੀਂ ਆਪਣੇ ਆਪ ਨੂੰ ਪਿੰਜਰੇ ਦੇ ਵਿੱਚ ਕੈਦ ਮਹਿਸੂਸ ਕਰਦੇ ਤੇ ਜਿੱਦਣ ਤੁਸੀਂ DSP ਭਰਤੀ ਹੋਏ ਸੀ ਉਦਣ ਹੀ ਛੱਡ ਦਿੰਦੇ ਹੈਗੇ। ਕਿਉਂ ਤੁਹਾਨੂੰ ਉਦੋਂ ਨਹੀਂ ਤੁਹਾਨੂੰ ਪਿੰਜਰਾ ਪਤਾ ਲੱਗਾ? ਮਤਲਬ ਤੁਹਾਨੂੰ ਕਿੰਨੇ ਸਾਲ ਬਾਅਦ, 34 ਸਾਲ ਬਾਅਦ ਤੁਹਾਨੂੰ ਇਹ ਲੱਗਾ ਕਿ ਮੈਂ ਕੈਦ ਰਿਹਾ। ਇਹ ਤਾਂ ਮੈਨੂੰ ਲੱਗਦਾ ਕਿ ਭਾਰਤੀ ਸਿਸਟਮ ਦੇ ਨਾਲ ਧੱਕਾ, ਧੋਖਾ, ਬੇਵਫਾਈ, ਸਿਸਟਮ ਦੇ ਨਾਲ ਧੱਕਾ। ਔਰ ਤੁਸੀਂ ਉਸ ਪਿੰਜਰੇ ਦੇ ਵਿੱਚ ਰਹਿ ਕੇ ਕੀ ਕੁਝ ਨਹੀਂ ਕੀਤਾ ਹੋਊਗਾ, ਕਿੰਨਾ ਟੌਰ ਟੱਪਾ, ਸਰਕਾਰੀ ਕੋਠੀਆਂ, ਸਰਕਾਰੀ ਗੱਡੀਆਂ, ਤੇ ਇੱਕ ਮਹੀਨਾ ਜਾਂ ਤੇ ਘੱਟੋ ਘੱਟ ਕੋਈ ਬੰਦਾ ਇੱਕ ਸਾਲ ਹੀ ਪਹਿਲਾਂ ਛੱਡ ਦਿੰਦਾ, ਇੱਕ ਮਹੀਨਾ ਨਹੀਂ ਛੱਡੀ, ਇੱਕ ਮਹੀਨਾ ਪਹਿਲਾਂ ਇੱਕ ਸਾਲ ਛੱਡ ਦਿੰਦੇ, ਪਤਾ ਲੱਗਦਾ ਕਿ ਤੁਹਾਨੂੰ 25 ਲੱਖ ਰੁਪਈਆ ਤਨਖਾਹ ਵੀ ਨਹੀਂ ਮਿਲਣੀ ਸੀ ਨਾ। ਤੇ ਹੁਣ ਇੱਕ ਮਹੀਨਾ, ਅਗਲੇ ਮਹੀਨੇ ਤੁਸੀਂ ਰਿਟਾਇਰਮੈਂਟ ਹੈਗੇ, ਤੁਸੀਂ ਇਹ ਕਹਿ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਇਸ ਤੋਂ ਪਹਿਲਾਂ ਜਿਹੜੇ karnail singh ਜਿਹੜੇ ਕਪੂਰਥਲੇ ਡਿਪਟੀ ਕਮਿਸ਼ਨਰ ਲਾਏ, ਉਹ ਨਾਇਬ ਤਹਿਸੀਲਦਾਰ ਸੀ, ਫੌਜੀ ਕੋਟੇ ਚੋਂ ਭਰਤੀ ਹੋਏ ਸੀ, PCS ਬਣੇ, PCS ਤੋਂ IAS ਬਣ ਗਏ। ਉਹਨਾਂ ਨੇ ਵੀ ਇਹ ਵੀ ਡਰਾਮਾ ਕਰ ਦਿੱਤਾ ਗਾ ਵੀ ਮੈਨੂੰ ਕੁਰਸੀ ਨਹੀਂ ਦਿੱਤੀ ਹੈਗੀ, ਪੋਸਟਿੰਗ ਨਹੀਂ ਦਿੱਤੀ ਹੈਗੀ ਜੀ, ਮੈਂ ਜੀ ਨੌਕਰੀ ਛੱਡ ਦਿੰਦਾ। ਵੀ ਛੱਡ ਦਿਓ, ਪੰਜਾਬ ਦੀ ਜਨਤਾ ਤੇ ਕੀ ਅਹਿਸਾਨ ਜਾਂ ਮੁੱਖ ਮੰਤਰੀ bhagwant mann ਤੇ ਕੀ ਤੁਸੀਂ ਅਹਿਸਾਨ ਕਰ ਰਹੇ ਹੋ? ਮਤਲਬ ਤੁਸੀਂ ਕੀ ਗੱਲ, ਤੁਹਾਨੂੰ DC ਲਾ ਕੇ ਰੱਖੀ ਜਾਵੇ ਸਰਕਾਰ, ਹੋਰ ਕੋਈ DC ਨਹੀਂ ਲੱਗੂਗਾ? ਨਾਲੇ ਇਲੈਕਸ਼ਨ ਕਮਿਸ਼ਨ ਹਮੇਸ਼ਾ ਜਦੋਂ ਇਲੈਕਸ਼ਨ ਹੁੰਦੀ ਆ ਉਹ ਦੇਖਦੀ ਆ ਕਿ ਜਿਹੜੇ IAS ਤੇ IPS ਜਿਹੜੇ DC ਔਰ SSP ਲੱਗਦੇ, ਜਿਹੜੇ ਡਾਇਰੈਕਟ ਆ ਉਹਨਾਂ ਨੂੰ ਤਵੱਜੋ ਦਿੰਦੇ ਨੇ, ਕਿਉਂਕਿ ਤੁਸੀਂ IAS ਜਿਹੜੇ PCS ਤੋਂ IAS ਬਣਦੇ ਜਾਂ PPS ਤੋਂ IPS ਬਣਦੇ, ਤੁਹਾਨੂੰ ਲੋਕ ਸਾਰੀਆਂ ਸਟੇਟਾਂ, ਸਿਰਫ ਪੰਜਾਬ ਨਹੀਂ, ਉਹ ਕਹਿੰਦੇ ਕਿ ਤੁਹਾਡੀ ਰੀੜ੍ਹ ਦੀ ਹੱਡੀ ਘੱਟ ਹੁੰਦੀ ਹੈ, ਦਮ ਨਹੀਂ ਹੁੰਦਾ। IPS IAS 'ਚ ਰੀੜ੍ਹ ਦੀ ਹੱਡੀ 'ਚ ਜ਼ਿਆਦਾ ਦਮ ਹੁੰਦਾ। ਵੈਸੇ ਅੱਜ ਕੱਲ੍ਹ ਉਹਨਾਂ ਦਾ ਵੀ ਹੱਡੀ ਦੇ ਮਣਕੇ ਹੈ ਨਹੀਂ ਉਹਨਾਂ ਦੇ ਵੀ ਮਣਕੇ ਘਸੇ ਹੋਏ ਨੇ, ਪਰ ਉਹ karnail singh ਨੇ ਵੀ ਇਹੀ ਕੀਤਾ ਹੈਗਾ ਜੀ। ਫਿਰ ਉਹ parampal kaur sidhu, ਤੇਰਾ ਵੀ ਇੱਕ ਮਹੀਨਾ ਬੀਬੀ ਰਹਿ ਗਿਆ ਹੈਗਾ ਤੇ ਤੁਸੀਂ ਹਾਈਪ ਇੰਨੀ ਕ੍ਰੀਏਟ ਕਰ ਦਿੱਤੀ ਹੈਗੀ, ਮੈਨੂੰ ਲੱਗਦਾ ਇਹ ਜਸਟੀਫਾਈ ਨਾ। ਪਹਿਲਾਂ ਵੀ ਅਫਸਰ ਨੌਕਰੀਆਂ ਛੱਡਦੇ ਰਹੇ, ਕਿਸੇ ਰੌਲਾ ਨਹੀਂ ਪਾਇਆ। ਦਰਬਾਰਾ ਸਿੰਘ ਗੁਰੂ ਨੇ 6 ਮਹੀਨੇ ਪਹਿਲਾਂ ਛੱਡਤੀ ਸੀ ਕਿਉਂਕਿ ਉਹਨੇ ਇਲੈਕਸ਼ਨ ਲੜਨੀ ਸੀ, ਉਹਨੇ ਨਹੀਂ ਰੌਲਾ ਪਾਇਆ। ਰਮੇਸ਼ ਇੰਦਰ ਸਿੰਘ ਹੋਣੀ ਚੀਫ ਸੈਕਟਰੀ ਦੇ ਹਜੇ 3-4 ਮਹੀਨੇ ਰਹਿੰਦੇ ਹੈਗੇ ਸੀ, ਉਹਨਾਂ ਨੇ ਇਨਫੋਰਮੇਸ਼ਨ ਕਮਿਸ਼ਨ ਲੱਗਣਾ ਸੀ, ਉਹਨਾਂ ਨੂੰ ਕੋਈ ਰੌਲਾ ਨਹੀਂ ਪਾਇਆ ਹੈਗਾ। ਪਰਮਦੀਪ ਸਿੰਘ ਗਿੱਲ DGP ਸੀ, ਉਹਨਾਂ ਮੋਗੇ ਇਲੈਕਸ਼ਨ ਲੜਨੀ ਸੀ, ਉਹਨਾਂ ਵੀ ਛੱਡਤਾ, ਰੌਲਾ ਨਹੀਂ ਪਾਇਆ। ਪਰ ਆਹ ਜਿਹੜੇ ਨਵਾਂ ਜਿਹੜਾ ਹੈ, ਇਹ ਜ਼ਿਆਦਾ ਰੌਲਾ ਪਾ ਰਹੇ। ਮੈਨੂੰ ਲੱਗਦਾ ਏਡੀ ਕੋਈ ਵੱਡੀ ਗੱਲ ਨਹੀਂ ਹੈਗੀ ਹੈ। ਤੁਸੀਂ ADGP rank ਤੋਂ ਹੋ ਔਰ 90 ਦੇ ਵਿੱਚ ਤੁਸੀਂ DSP ਭਰਤੀ ਹੋਏ, ਫਿਰ ਤੁਸੀਂ IPS promote ਹੋ ਗਏ ਹੋ, ਤੇ ਅੱਜ ਤੁਸੀਂ ਜੇ ਆਪਣੇ ਆਪ ਨੂੰ ਕਹਿ ਰਹੇ ਹੋ ਕਿ ਮੈਂ ਪਿੰਜਰੇ ਚੋਂ ਆਜ਼ਾਦ ਹੋ ਗਿਆ, ਮੈਨੂੰ ਲੱਗਦਾ ਨਹੀਂ। ਬੜੇ ਸਿਆਣੇ ਨੇ, ਚੰਗੇ ਪੜ੍ਹੇ ਲਿਖੇ ਨੇ, ਫਿਲਾਸਫਰ ਨੇ, ਵਰਲਡ ਲੈਵਲ ਦੀਆਂ ਹਿਸਟਰੀ ਪੜ੍ਹਦੇ ਨੇ, ਪਰ ਮੈਨੂੰ ਲੱਗਦਾ ਕਿ ਉਹ ਬੋਲਦੇ ਬੋਲਦੇ ਇਹ ਵਾਲੀ ਜਿਹੜੀ ਗੱਲ ਆ ਕਹਿ ਗਏ ਨੇ, ਉਹ ਕਹਿਣੀ ਨਹੀਂ ਸੀ ਚਾਹੀਦੀ ਹੈਗੀ ਕਿ ਮੈਂ ਪਿੰਜਰੇ ਚੋਂ ਆਜ਼ਾਦ ਹੋ ਗਿਆ। ਤੇ ਤੁਸੀਂ ਸਵਾਲ ਇਹ ਹੈ ਕਿ ਤੁਸੀਂ ਉਸ ਕੁਰਸੀ ਤੇ ਬੈਠ ਕੇ ਲੋਕਾਂ ਦੇ ਨਾਲ ਕਿੰਨਾ ਇਨਸਾਫ ਕੀਤਾ ਹੈਗਾ, ਉਹ ਸਭ ਤੋਂ ਵੱਡਾ ਸਵਾਲ ਆ।
ਕੀ ਪਤਾ ਕੋਈ ਪੋਲੀਟੀਕਲ ਪਿੰਜਰਾ ਹੋਵੇ ਵੀ, ਉਹ ਦੱਸਣਾ ਤਾਂ ਚਾਹੀਦਾ ਨਾ ਕਿ ਪਿੰਜਰਾ ਕਦੋਂ ਤੋਂ ਬਣਿਆ ਸੀ।
ਨਹੀਂ, ਜੇ ਪੁਲਿਸ ਵਾਲੇ ਪਿੰਜਰੇ ਚੋਂ ਲਿਆ ਕੇ ਤੇ ਫਿਰ ਪੋਲੀਟੀਕਲ ਪਿੰਜਰੇ 'ਚ ਫਿਰ ਫਸਣਾ ਹੈਗਾ, ਤੇ ਫਿਰ ਤੁਹਾਡੇ ਸਾਹਮਣੇ ਕੁੰਵਰ ਵਿਜੇ ਪ੍ਰਤਾਪ ਬੈਠਾ ਹੀ ਆ, ਉਹ ਵੀ ਸਿਆਸੀ ਪਿੰਜਰੇ 'ਚ ਫਸ ਹੀ ਗਏ ਨੇ। ਜਿਹਦੀਆਂ ਉਦਾਹਰਨਾਂ ਦੇ ਕੇ ਕੇਜਰੀਵਾਲ ਸਾਹਿਬ ਵੀ ਕਹਿੰਦੇ ਕਿ ਪਿੱਛੇ ਸਾਡੇ ਕੁੰਵਰ ਵਿਜੇ ਪ੍ਰਤਾਪ ਖੜੇ ਨੇ, bhagwant mann ਸਾਹਿਬ ਵੀ ਕਹਿੰਦੇ ਕਿ ਆ ਦੇਖੋ ਕਿੰਨਾ ਖੱਜਲ ਕੀਤਾ, ਅਸੀਂ 24 ਘੰਟਿਆਂ 'ਚ ਇਨਸਾਫ ਕਰ ਦਾਂਗੇ। ਉਹ ਵੀ ਫਿਰ ਮਤਲਬ ਉਹਨੂੰ ਵੀ ਸਿਆਸੀ ਪਿੰਜਰੇ ਵਿੱਚ ਫਸ ਗਏ ਨਾ। ਸਿਆਸੀ ਪਿੰਜਰੇ ਦੇ ਵਿੱਚ ਤੇ ਤੁਸੀਂ ਚੂਮ ਨਹੀਂ ਕਰ ਸਕਦੇ ਹੈਗੇ ਜੀ। ਤੇ ਇਸ ਕਰਕੇ ਮੈਨੂੰ ਲੱਗਦਾ ਚਲੋ GS Dhillon ਸਾਹਿਬ ਹੋਣਾਂ ਜਿਹੜੀਆਂ ਗੱਲਾਂ ਕਹੀਆਂ, ਮੈਨੂੰ ਲੱਗਦਾ ਕਿ ਅੱਜ ਕੱਲ੍ਹ ਸਾਰੇ ਇਹ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਹੋਣ ਦੀਆਂ ਗੱਲਾਂ ਕਰਦੇ, ਪਰ ਹੈ ਨਹੀਂ। ਤੁਸੀਂ ਬਤੌਰ ਆਫੀਸਰ ਲੋਕਾਂ ਨਾਲ ਕਿੰਨਾ ਇਨਸਾਫ ਕੀਤਾ, ਤੁਹਾਡੀ ਕੀ ਵਰਦੀ ਤੇ ਦਾਗ ਲੱਗਾ ਕਿ ਨਹੀਂ ਲੱਗਾ, ਤੁਸੀਂ ਉਸ ਚੇਅਰ ਦੀ ਮਾਨ ਸਨਮਾਨ ਬਰਕਰਾਰ ਰੱਖਿਆ ਕਿ ਨਹੀਂ ਰੱਖਿਆ ਹੈਗਾ, ਤੁਸੀਂ ਨਿੱਜੀ ਤੌਰ ਤੇ ਕਿੰਨੇ ਪਾਕ ਪਵਿੱਤਰ ਰਹੇ ਹੋ, ਕਿੰਨੇ ਲੋਕਾਂ ਨੂੰ ਤੁਹਾਡੇ ਤੋਂ ਫਾਇਦਾ ਹੋਇਆ, ਕਿੰਨਿਆਂ ਲੋਕਾਂ ਦੀ ਸੁਣਵਾਈ ਕੀਤੀ, ਕਿੰਨੇ ਲੋਕ ਤੁਹਾਨੂੰ ਅਸੀਸਾਂ ਦੇ ਕੇ ਗਏ ਨੇ, ਕਿੰਨੇ ਲੋਕ ਤੁਹਾਡੀਆਂ ਸਹੁੰਆਂ ਖਾਂਦੇ ਰਹੇ ਨੇ, ਉਹ ਸਵਾਲ ਹੁੰਦਾ। ਕੋਈ ਵੀ ਜਿਹੜਾ ਅਫਸਰ ਹੈ ਨਾ, ਰਿਟਾਇਰਮੈਂਟ ਤੋਂ 1-2 ਮਹੀਨੇ ਪਹਿਲਾਂ ਅਗਰ ਕਹਿੰਦੇ ਨੇ ਕਿ ਮੈਂ ਆਹ ਕੀਤਾ, ਇਹ ਕੀਤਾ, ਲੋਕ ਤੁਹਾਡੇ ਤੋਂ ਕਿੰਨੇ ਖੁਸ਼ ਆ, ਸਵਾਲ ਨਾ। ਜਦੋਂ ਤੁਸੀਂ ਕੁਰਸੀ ਤੇ ਹੁੰਦੇ ਨਾ, ਤੁਹਾਨੂੰ ਸਾਰੇ ਡਰਦਿਆਂ ਰਿਸਪੈਕਟ ਕਰਦੇ ਨੇ। ਕਈਆਂ ਦੀਆਂ ਲੋੜਾਂ ਹੁੰਦੀਆਂ, ਕਈਆਂ ਦੀਆਂ ਮਜਬੂਰੀਆਂ ਹੁੰਦੀਆਂ, ਕਈਆਂ ਦੀਆਂ ਕਮਜ਼ੋਰੀਆਂ ਹੁੰਦੀਆਂ, ਕਈਆਂ ਦੀਆਂ ਲਾਲਸਾਵਾਂ ਹੁੰਦੀਆਂ ਨੇ ਵੀ ਅਫਸਰ ਨਾਲ ਯਾਰੀ ਪਾ ਲਓ। ਜਦੋਂ ਤੁਸੀਂ ਰਿਟਾਇਰ ਹੁੰਦੇ ਨਾ, ਤੁਹਾਡਾ ਉਦੋਂ ਮੁੱਲ ਪੈਂਦਾ ਕਿ ਹਾਂ ਲੋਕੀ ਯਾਦ ਕਰਨ, ਯਾਰ ਫਲਾਨਾ ਅਫਸਰ ਰਿਟਾਇਰ ਹੋਇਆ, ਇਹ ਕਮਾਲ ਦਾ, ਬਹੁਤ ਇਮਾਨਦਾਰ ਸੀ, ਲੋਕਾਂ ਦੀ ਸੇਵਾ ਕਰਦਾ ਸੀ, ਬੜਾ ਦਿਆਲੂ ਸੀ। ਉਦੋਂ ਹੁੰਦਾ, ਫਿਰ ਲੋਕੀ ਲੱਗਦੇ ਹਾਂ ਮਜ਼ਾ ਆ ਗਿਆ ਯਾਰ, ਇਹੋ ਜਿਹੇ ਅਫਸਰ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ। ਤੇ ਜੇ ਆਪਾਂ ਹੁਣ ਤੋਂ ਇਹ ਕਹਿਣਾ ਸ਼ੁਰੂ ਕਰਦੇ ਅਫਸਰ ਜਿੰਨੇ ਵੀ ਰਿਟਾਇਰ ਹੋ ਰਹੇ, ਕੋਈ 1 ਮਹੀਨਾ ਪਹਿਲਾਂ, 2 ਮਹੀਨੇ ਪਹਿਲਾਂ, ਇਹਨੂੰ ਤੁਸੀਂ ਤਿਆਗ ਪੱਤਰ ਨਹੀਂ ਕਹਿ ਸਕਦੇ। ਇਹ ਤੇ VRS ਆ, ਤੁਸੀਂ ਜਦੋਂ ਮਰਜ਼ੀ ਲੈ ਲਓ। ਅੱਜ ਕੱਲ੍ਹ ਤੇ ਸਿਪਾਹੀ ਜਿਹੜਾ 20 ਸਾਲ ਦੀ ਨੌਕਰੀ ਹੋ ਜੇ, ਉਹ ਵੀ VRS ਲੈ ਲੈਂਦਾ ਹੈਗਾ। ਤੇ ਤੁਸੀਂ ਫਿਰ DSP ਭਰਤੀ ਹੋਏ ਸੀ, IPS ਬਣ ਗਏ, ADGP ਤੁਹਾਨੂੰ ਰੈਂਕ ਮਿਲ ਗਿਆ ਹੈਗਾ, ਉਹ ਸਭ ਤੋਂ ਵੱਡਾ ਸਵਾਲ।